ਕਦੇ ਸੋਚਿਆ ਹੈ ਕਿ ਜਿਹੜੀ ਆਦਤ ਸਾਨੂੰ ਦਿਨ ਵਿੱਚ ਤਿੰਨ ਵਾਰੀ ਖਾਣ ਲਈ ਮਜਬੂਰ ਕਰਦੀ ਹੈ, ਉਹ ਸ਼ਾਇਦ ਸਾਡੀ ਸਿਹਤ ਲਈ ਬਣੀ ਹੀ ਨਾ ਹੋਵੇ? ਕੀ ਹੋਵੇ ਜੇ ਇਹ ਸਾਰਾ ਸਿਸਟਮ ਕਿਸੇ ਦੇ ਫਾਇਦੇ ਲਈ ਬਣਾਇਆ ਗਿਆ ਹੋਵੇ? ਚਲੋ, ਅੱਜ ਇਸੇ ਸੋਚ ਦੇ ਪਿੱਛੇ ਲੁਕੇ ਹੋਏ ਹੈਰਾਨ ਕਰਨ ਵਾਲੇ ਇਤਿਹਾਸ ਤੇ ਇੱਕ ਨਜ਼ਰ ਮਾਰਦੇ ਹਾਂ। ਵਾਹ, ਇਹ ਤਾਂ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਨਾ ਕਿ ਸਾਨੂੰ ਭੋਜਨ ਦੀ ਲਤ ਨਹੀਂ, ਸਗੋਂ ਸਾਨੂੰ ਤਾਂ ਖਪਤ ਕਰਨ ਲਈ ਹੀ ਪ੍ਰੋਗਰਾਮ ਕੀਤਾ ਗਿਆ ਹੈ। ਇਹ ਹੀ ਉਹ ਵਿਚਾਰ ਹੈ ਜਿਸ ਦੀ ਆਪਾਂ ਅੱਜ ਡੂੰਘਾਈ ਨਾਲ ਪੜਚੋਲ ਕਰਨ ਜਾ ਰਹੇ ਹਾਂ। ਇਹ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਦੀਆਂ ਜੜ੍ਹਾਂ ਹਿਲਾ ਦਿੰਦਾ ਹੈ। ਤਾਂ ਫਿਰ ਚਲੋ ਪਤਾ ਕਰਦੇ ਹਾਂ ਕਿ ਇਹ ਸਾਰਾ ਮਾਮਲਾ ਸ਼ੁਰੂ ਕਿੱਥੋਂ ਹੋਇਆ। ਤਾਂ ਆ ਗਏ ਅਸੀਂ ਪਹਿਲੇ ਹਿੱਸੇ ਤੇ, ਤਿੰਨ ਭੋਜਨ ਦਾ ਝੂਠ। ਸਵਾਲ ਬਿਲਕੁਲ ਸਿੱਧਾ ਹੈ, ਸਾਡਾ ਖਾਣ ਪੀਣ ਦਾ ਤਰੀਕਾ ਸਾਡੀ ਸਿਹਤ ਲਈ ਹੈ ਜਾਂ ਕਿਸੇ ਹੋਰ ਦੀ ਦੌਲਤ ਵਧਾਉਣ ਲਈ? ਇਹ ਇੱਕ ਬੁਨਿਆਦੀ ਸਵਾਲ ਹੈ, ਹੈ ਨਾ? ਅਸੀਂ ਦਿਨ ਵਿੱਚ ਤਿੰਨ ਵਾਰੀ ਕਿਉਂ ਖਾਂਦੇ ਹਾਂ? ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ। ਕੀ ਇਹ ਹਮੇਸ਼ਾ ਤੋਂ ਹੀ ਇੰਜ ਸੀ? ਸਰੋਤਾਂ ਦਾ ਤਾਂ ਇਹ ਕਹਿਣਾ ਹੈ ਕਿ ਇਸ ਦਾ ਜਵਾਬ ਸਾਡੇ ਸਰੀਰ ਦੀ ਲੋੜ ਵਿੱਚ ਨਹੀਂ, ਸਗੋਂ ਇਤਿਹਾਸ, ਖਾਸ ਕਰਕੇ ਫੈਕਟਰੀਆਂ ਦੇ ਧੂੰਏਂ ਵਿੱਚ ਕਿਤੇ ਗੁਆਚ ਗਿਆ। ਤੇ ਹੁਣ ਗੱਲ ਕਰਦੇ ਹਾਂ ਰੌਕੀਫੈਲਰ ਦੀਆਂ ਜੈਵਿਕ ਬੈਟਰੀਆਂ ਬਾਰੇ। ਦੇਖੋ, ਇਸ ਪੂਰੀ ਕਹਾਣੀ ਦੀਆਂ ਜੜ੍ਹਾਂ ਸਾਨੂੰ ਉਦਯੋਗਿਕ ਕ੍ਰਾਂਤੀ ਵਿੱਚ ਵਾਪਸ ਲੈ ਕੇ ਜਾਂਦੀਆਂ ਹਨ ਅਤੇ ਸਰੋਤ ਕੁਝ ਬਹੁਤ ਵੱਡੇ ਨਾਮਾਂ ਵੱਲ ਇਸ਼ਾਰਾ ਕਰਦੇ ਹਨ, ਜਿਵੇਂ ਕਿ ਰੌਕੀਫੈਲਰ, ਜਿਹੜੇ ਇਸ ਸਾਰੇ ਬਦਲਾਵ ਦੇ ਕੇਂਦਰ ਵਿੱਚ ਸਨ। ਦੇਖੋ, ਫੈਕਟਰੀਆਂ ਆਉਣ ਤੋਂ ਪਹਿਲਾਂ ਜ਼ਿੰਦਗੀ ਦਾ ਇੱਕ ਵੱਖਰਾ ਹੀ ਤਾਲ ਸੀ। ਇਨਸਾਨ ਦਿਨ ਵਿੱਚ ਇੱਕ ਜਾਂ ਸ਼ਾਇਦ ਦੋ ਵਾਰ ਖਾਂਦੇ ਸਨ ਅਤੇ ਉਹ ਵੀ ਘੜੀ ਦੇਖ ਕੇ ਨਹੀਂ। ਉਹ ਖਾਂਦੇ ਸਨ ਜਦੋਂ ਸਰੀਰ ਮੰਗਦਾ ਸੀ, ਜਦੋਂ ਭੁੱਖ ਲੱਗਦੀ ਸੀ। ਇਹ ਕੁਦਰਤ ਦੇ ਨਾਲ ਇੱਕ ਸਿੱਧਾ ਸੰਬੰਧ ਸੀ, ਕੋਈ ਬਣਾਵਟੀ ਸ਼ਡਿਊਲ ਨਹੀਂ। ਪਰ ਫਿਰ ਸਭ ਕੁਝ ਬਦਲ ਗਿਆ। ਫੈਕਟਰੀਆਂ ਆ ਗਈਆਂ, ਲੰਮੀਆਂ ਥਕਾ ਦੇਣ ਵਾਲੀਆਂ ਸ਼ਿਫਟਾਂ ਸ਼ੁਰੂ ਹੋ ਗਈਆਂ ਅਤੇ ਫੈਕਟਰੀ ਮਾਲਕਾਂ ਲਈ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਗਈ। ਮਜ਼ਦੂਰਾਂ ਦੀ ਊਰਜਾ ਛੇਤੀ ਖਤਮ ਹੋ ਜਾਂਦੀ ਸੀ, ਉਹ ਥੱਕ ਕੇ ਡਿੱਗ ਪੈਂਦੇ ਸਨ। ਤਾਂ ਇਸ ਦਾ ਹੱਲ ਕੀ ਸੀ? ਅਤੇ ਇੱਥੇ ਸਰੋਤ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਕਹਿੰਦੇ ਹਨ, ਉਹਨਾਂ ਨੂੰ ਤੰਦਰੁਸਤ, ਖੁਸ਼ਹਾਲ ਇਨਸਾਨਾਂ ਦੀ ਲੋੜ ਨਹੀਂ ਸੀ। ਨਹੀਂ, ਉਹਨਾਂ ਨੂੰ ਤਾਂ ਬਸ ਭਰੋਸੇਯੋਗ ਜੈਵਿਕ ਬੈਟਰੀਆਂ ਚਾਹੀਦੀਆਂ ਸਨ, ਅਜਿਹੇ ਮਜ਼ਦੂਰ ਜੋ ਬਿਨਾਂ ਰੁਕੇ ਕੰਮ ਕਰਦੇ ਰਹਿਣ। ਮਕਸਦ ਸਿਹਤ ਨਹੀਂ, ਸਿਰਫ ਉਤਪਾਦਨ ਸੀ। ਤਾਂ ਦੇਖੋ, ਇਹ ਬਦਲਾਵ ਕਿੰਨਾ ਵੱਡਾ ਸੀ। ਪਹਿਲਾਂ ਇੱਕ ਜਾਂ ਦੋ ਵਾਰ ਭੋਜਨ, ਉਹ ਵੀ ਜਦੋਂ ਭੁੱਖ ਲੱਗੇ, ਤੇ ਫਿਰ ਫੈਕਟਰੀਆਂ ਤੋਂ ਬਾਅਦ ਦਿਨ ਵਿੱਚ ਤਿੰਨ ਜਾਂ ਉਸ ਤੋਂ ਵੀ ਵੱਧ ਵਾਰ, ਉਹ ਵੀ ਘੜੀ ਦੇ ਹਿਸਾਬ ਨਾਲ, ਕੁਦਰਤ ਦੇ ਨਿਯਮਾਂ ਤੋਂ ਹਟ ਕੇ ਫੈਕਟਰੀ ਦੀ ਘੰਟੀ ਦੇ ਨਿਯਮਾਂ ਤੱਕ। ਸਰੋਤਾਂ ਮੁਤਾਬਿਕ ਇਹ ਕੋਈ ਇਤਫਾਕ ਨਹੀਂ ਸੀ, ਇਹ ਇੱਕ ਪੂਰੀ ਤਰ੍ਹਾਂ ਸੋਚੀ ਸਮਝੀ ਤਬਦੀਲੀ ਸੀ। ਸਵਾਲ ਇਹ ਹੈ ਕਿ ਉਹਨਾਂ ਨੇ ਇਹ ਕੀਤਾ ਕਿਵੇਂ? ਇੱਕ ਪੂਰੇ ਸਮਾਜ ਦੀ ਖਾਣ ਪੀਣ ਦੀ ਆਦਤ ਨੂੰ ਕਿਵੇਂ ਬਦਲਿਆ ਗਿਆ? ਚਲੋ ਹੁਣ ਦੇਖਦੇ ਹਾਂ ਕਿ ਇਸ ਭੁੱਖ ਦੀ ਘੜੀ ਨੂੰ ਕਿਵੇਂ ਬਣਾਇਆ ਗਿਆ। ਇਹ ਸਭ ਸ਼ੁਰੂ ਹੋਇਆ ਨਾਸ਼ਤੇ ਦੇ ਮਿੱਥ ਨਾਲ। ਹਾਂ, ਉਹੀ ਗੱਲ ਜੋ ਅਸੀਂ ਬਚਪਨ ਤੋਂ ਸੁਣਦੇ ਆਏ ਹਾਂ ਕਿ ਨਾਸ਼ਤਾ ਦਿਨ ਦਾ ਸਭ ਤੋਂ ਜ਼ਰੂਰੀ ਭੋਜਨ ਹੈ। ਸਰੋਤਾਂ ਦਾ ਦਾਅਵਾ ਹੈ ਕਿ ਇਹ ਕੋਈ ਸਿਹਤ ਸੰਬੰਧੀ ਸਲਾਹ ਨਹੀਂ ਸੀ, ਸਗੋਂ ਉੱਨੀ ਸੌ ਸਤਾਰਾਂ ਦੀ ਇੱਕ ਬਹੁਤ ਹੀ ਚਲਾਕ ਮਾਰਕੀਟਿੰਗ ਮੁਹਿੰਮ ਸੀ। ਮਕਸਦ ਪ੍ਰੋਸੈਸਡ ਅਨਾਜ, ਯਾਨੀ ਕਿ ਸੀਰੀਅਲ ਵੇਚਣਾ।
ਅਤੇ ਇਹ ਸਭ ਇੱਕ ਦਿਨ ਵਿੱਚ ਨਹੀਂ ਹੋਇਆ। ਦੇਖੋ, ਉੱਨੀ ਸੌ ਦੇ ਦਹਾਕੇ 'ਚ ਸਮੱਸਿਆ ਸੀ ਕਿ ਮਜ਼ਦੂਰ ਥੱਕ ਜਾਂਦੇ ਸਨ। ਫਿਰ ਉੱਨੀ ਸੌ ਸਤਾਰਾਂ ਵਿੱਚ ਨਾਸ਼ਤੇ ਦਾ ਮਿੱਥ ਬਣਾਇਆ ਗਿਆ। ਉੱਨੀ ਸੌ ਵੀਹ ਦੇ ਦਹਾਕੇ ਤੱਕ ਸਕੂਲਾਂ ਵਿੱਚ ਘਰੇਲੂ ਵਿਗਿਆਨ ਦੀਆਂ ਕਲਾਸਾਂ ਵਿੱਚ ਤਿੰਨ ਵਕਤ ਦੇ ਖਾਣੇ ਨੂੰ ਪੜ੍ਹਾਇਆ ਜਾਣ ਲੱਗਾ ਤੇ ਫਿਰ ਉੱਨੀ ਸੌ ਬਾਨਵੇਂ ਵਿੱਚ ਫੂਡ ਪਿਰਾਮਿਡ ਆ ਗਿਆ, ਜਿਸ ਨੇ ਇਸ ਪੂਰੇ ਏਜੰਡੇ ਤੇ ਸਰਕਾਰੀ ਮੋਹਰ ਲਾ ਦਿੱਤੀ। ਇਹ ਇੱਕ ਪੂਰੀ ਯੋਜਨਾ ਸੀ। ਤੇ ਫਿਰ ਆਇਆ ਇਸ ਪੂਰੀ ਖੇਡ ਦਾ ਸਭ ਤੋਂ ਵੱਡਾ ਹਥਿਆਰ, ਯਾਨੀ ਕੰਟਰੋਲ ਦਾ ਪਿਰਾਮਿਡ। ਇੱਥੇ ਗੱਲ ਹੋ ਰਹੀ ਹੈ ਸਰਕਾਰੀ ਸਮਰਥਨ ਦੀ, ਖਾਸ ਕਰਕੇ ਮਸ਼ਹੂਰ ਫੂਡ ਪਿਰਾਮਿਡ ਦੀ। ਯਾਦ ਹੈ ਉੱਨੀ ਸੌ ਬਾਨਵੇਂ ਦਾ ਫੂਡ ਪਿਰਾਮਿਡ? ਉਸਨੇ ਕਿਹਾ ਸੀ ਕਿ ਦਿਨ ਵਿੱਚ ਛੇ ਤੋਂ ਗਿਆਰਾਂ ਵਾਰ ਬ੍ਰੈਡ, ਸੀਰੀਅਲ, ਚੌਲ ਜਾਂ ਪਾਸਤਾ ਖਾਓ। ਪਰ ਸਰੋਤਾਂ ਮੁਤਾਬਿਕ ਇਸ ਪਿੱਛੇ ਵੱਡੀਆਂ ਅਨਾਜ ਕੰਪਨੀਆਂ ਦਾ ਪੈਸਾ ਲੱਗਿਆ ਹੋਇਆ ਸੀ। ਅਸਲ ਵਿੱਚ ਉਹ ਇਸ ਨੂੰ ਪੋਸ਼ਣ ਦੀ ਗਾਈਡ ਨਹੀਂ, ਬਲਕਿ ਅਨਾਜ ਕੰਪਨੀਆਂ ਦਾ ਇਸ਼ਤਿਹਾਰ ਕਹਿੰਦੇ ਹਨ। ਮਤਲਬ ਗੱਲ ਸਿਹਤ ਦੀ ਨਹੀਂ, ਸਗੋਂ ਮੁਨਾਫੇ ਦੀ ਸੀ। ਪਰ ਇਸ ਸਭ ਦਾ ਸਾਡੇ ਸਰੀਰ ਤੇ ਕੀ ਅਸਰ ਹੁੰਦਾ ਹੈ? ਦੇਖੋ, ਜਦੋਂ ਅਸੀਂ ਬਹੁਤ ਸਾਰੇ ਕਾਰਬਸ ਖਾਂਦੇ ਹਾਂ, ਜਿਵੇਂ ਕਿ ਬ੍ਰੈਡ ਜਾਂ ਪਾਸਤਾ, ਤਾਂ ਸਾਡੀ ਊਰਜਾ ਇੱਕਦਮ ਉੱਪਰ ਜਾਂਦੀ ਹੈ, ਪਰ ਓਨੀ ਹੀ ਤੇਜ਼ੀ ਨਾਲ ਥੱਲੇ ਵੀ ਡਿੱਗਦੀ ਹੈ। ਇਸ ਨੂੰ ਇਨਸੂਲਿਨ ਸਪਾਈਕ ਕਹਿੰਦੇ ਹਨ। ਇਹ ਊਰਜਾ ਦਾ ਇੱਕ ਅਜਿਹਾ ਝੂਲਾ ਹੈ ਜੋ ਸਾਨੂੰ ਵਾਰ-ਵਾਰ ਥਕਾਉਂਦਾ ਹੈ ਤੇ ਇਸੇ ਕਰਕੇ ਇਹ ਇੱਕ ਨਾ ਖਤਮ ਹੋਣ ਵਾਲਾ ਚੱਕਰ ਬਣ ਜਾਂਦਾ ਹੈ। ਸਭ ਤੋਂ ਪਹਿਲਾਂ ਤੁਸੀਂ ਪ੍ਰੋਸੈਸਡ ਕਾਰਬਸ ਖਾਂਦੇ ਹੋ, ਫਿਰ ਤੁਹਾਡੀ ਊਰਜਾ ਕ੍ਰੈਸ਼ ਹੋ ਜਾਂਦੀ ਹੈ। ਇਸ ਕ੍ਰੈਸ਼ ਕਰਕੇ ਸਰੀਰ ਹੋਰ ਸ਼ੂਗਰ ਮੰਗਦਾ ਹੈ ਤੇ ਫਿਰ ਤੁਸੀਂ ਦੁਬਾਰਾ ਖਾਂਦੇ ਹੋ। ਇਹ ਚੱਕਰ ਚੱਲਦਾ ਰਹਿੰਦਾ ਹੈ। ਸਰੋਤਾਂ ਦਾ ਕਹਿਣਾ ਹੈ ਕਿ ਇਹ ਕੋਈ ਇਤਫਾਕ ਨਹੀਂ, ਇਹ ਇੱਕ ਡਿਜ਼ਾਈਨ ਹੈ, ਸਾਨੂੰ ਇਸ ਚੱਕਰ ਵਿੱਚ ਫਸਾ ਕੇ ਰੱਖਣ ਦਾ ਡਿਜ਼ਾਈਨ। ਤਾਂ ਸਵਾਲ ਇਹ ਹੈ ਕਿ ਜੇ ਇਹ ਸਭ ਸੱਚ ਹੈ, ਤਾਂ ਇਸ ਚੱਕਰਵਿਊਹ ਚੋਂ ਬਾਹਰ ਨਿਕਲਣ ਦਾ ਕੋਈ ਰਸਤਾ ਹੈ? ਬਿਲਕੁਲ ਹੈ। ਸਰੋਤ ਇਸ ਦਾ ਇੱਕ ਬਹੁਤ ਹੀ ਦਿਲਚਸਪ ਹੱਲ ਦੱਸਦੇ ਹਨ, ਵਰਤ ਰੱਖਣਾ, ਪਰ ਇੱਕ ਬਗਾਵਤ ਦੇ ਤੌਰ ਤੇ। ਦੇਖੋ, ਇਸ ਨਜ਼ਰੀਏ ਨਾਲ ਵਰਤ ਰੱਖਣਾ ਭੁੱਖੇ ਮਰਨਾ ਨਹੀਂ ਹੈ, ਬਿਲਕੁਲ ਨਹੀਂ। ਇਹ ਤਾਂ ਮੁਕਤੀ ਹੈ। ਇਹ ਆਪਣੇ ਸਰੀਰ ਤੇ ਆਪਣਾ ਕੰਟਰੋਲ ਵਾਪਸ ਲੈਣ ਦਾ ਤਰੀਕਾ ਹੈ। ਇਹ ਉਸ ਬਾਹਰਲੀ ਬਣਾਵਟੀ ਘੜੀ ਤੋਂ ਆਜ਼ਾਦੀ ਪਾ ਕੇ ਆਪਣੇ ਅੰਦਰ ਦੀ ਕੁਦਰਤੀ ਘੜੀ ਨੂੰ ਦੁਬਾਰਾ ਸੁਣਨਾ ਹੈ। ਤੇ ਇਹ ਗੱਲ ਸੱਚਮੁੱਚ ਸੋਚਣ ਵਾਲੀ ਹੈ। ਆਜ਼ਾਦੀ ਦਿਮਾਗ ਵਿੱਚ ਸ਼ੁਰੂ ਨਹੀਂ ਹੁੰਦੀ, ਇਹ ਮੈਟਾਬੋਲਿਜ਼ਮ ਵਿੱਚ ਸ਼ੁਰੂ ਹੁੰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਜਦੋਂ ਤੱਕ ਸਾਡਾ ਆਪਣੇ ਸਰੀਰ ਦੀ ਊਰਜਾ ਤੇ ਸਾਡੀ ਭੁੱਖ ਤੇ ਕੰਟਰੋਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਸਹੀ ਮਾਇਨੇ ਵਿੱਚ ਆਜ਼ਾਦ ਨਹੀਂ ਹੋ ਸਕਦੇ। ਤਾਂ ਆਖਿਰ ਵਿੱਚ ਅਸੀਂ ਇਸ ਇੱਕ ਸਵਾਲ ਤੇ ਆ ਕੇ ਰੁਕਦੇ ਹਾਂ। ਜੇ ਕੰਧ ਤੇ ਲੱਗੀ ਘੜੀ ਫੈਕਟਰੀਆਂ ਤੇ ਉਦਯੋਗਾਂ ਨੇ ਬਣਾਈ ਸੀ, ਤਾਂ ਫਿਰ ਸਰੀਰ ਦੇ ਅੰਦਰ ਦੀ ਘੜੀ ਨੂੰ ਕੌਣ ਕੰਟਰੋਲ ਕਰ ਰਿਹਾ ਹੈ? ਅਸਲ ਕੰਟਰੋਲ ਕਿਸ ਦੇ ਹੱਥ ਵਿੱਚ ਹੈ? ਇਸ ਬਾਰੇ ਸੋਚਣਾ ਬਣਦਾ ਹੈ।